ਸਤਿ ਸ਼੍ਰੀ ਅਕਾਲ ਦੋਸਤੋ, ਆਓ ਅੱਜ ਤੁਹਾਨੂੰ ਦਿਖਾਉਂਦੇ ਹਾਂ ਇੱਕ ਬਹੁਤ ਹੀ ਵਧੀਆ ਖੂਬਸੂਰਤ ਪੁਲ, ਡੋਬਰਾ ਪੁਲ, ਜਿਹੜਾ ਟਿਹਰੀ ਤੋਂ ਤਕਰੀਬਨ ਪੱਚੀ ਕਿਲੋਮੀਟਰ ਦੇ ਫਾਸਲੇ ਤੇ ਹੈ। ਇਹ ਪੁਲ ਦੀ ਖਾਸੀਅਤ ਇਹ ਹੈ ਕਿ ਰਾਤ ਸਮੇਂ ਇਹ ਪੁਲ ਰੰਗ ਬਦਲਦਾ ਹੈ। ਹੁਣ ਤੁਸੀਂ ਦੇਖ ਰਹੇ ਹੋਗੇ ਪਿੱਛੇ ਰੰਗ ਕਿਵੇਂ ਬਦਲ ਰਿਹਾ ਹੈ। ਆਓ ਪੁਲ ਤੇ ਵੀ ਚੱਲਦੇ ਹਾਂ, ਪੁਲ ਕਿਹੋ ਜਿਹਾ ਨਜ਼ਾਰਾ ਪੇਸ਼ ਕਰਦਾ ਹੈ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ।
ਲਓ ਜੀ, ਆਪਾਂ ਚੱਲ ਪਏ ਹਾਂ ਡੋਬਰਾ ਵਾਲੇ ਪਾਸਿਓਂ ਚਾਰ ਸੌ ਚਾਲੀ ਮੀਟਰ ਅਰਥਾਤ ਕਰੀਬ ਚੌਦਾਂ ਸੌ ਚੁਤਾਲੀ ਫੁੱਟ ਲੰਬੇ ਪੁਲ 'ਤੇ। ਇਹ ਭਾਰਤ ਦਾ ਸਭ ਤੋਂ ਲੰਬਾ ਸਿੰਗਲ ਮੋਟਰੇਬਲ ਸਸਪੈਂਸ਼ਨ ਬ੍ਰਿਜ ਹੈ, ਜੋ ਏਸ਼ੀਆ ਵਿੱਚ ਮਾਨਵ ਨਿਰਮਿਤ ਸਭ ਤੋਂ ਵੱਡੀ ਝੀਲ ਟਿਹਰੀ ਦੇ ਦੋ ਕਿਨਾਰਿਆਂ ਨੂੰ ਜੋੜਦਾ ਹੈ। ਵੈਸੇ ਇਸ ਦੀ ਲੰਬਾਈ ਸੱਤ ਸੌ ਪੱਚੀ ਮੀਟਰ ਹੈ, ਜੋ ਇਸ ਨੂੰ ਦੇਸ਼ ਦਾ ਸਭ ਤੋਂ ਲੰਬਾ ਸਸਪੈਂਸ਼ਨ ਬ੍ਰਿਜ ਹੋਣ ਦਾ ਮਾਣ ਦਿੰਦੀ ਹੈ। ਹਵਾ ਵਿੱਚ ਝੂਲਦੇ ਇਸ ਚਾਰ ਸੌ ਚਾਲੀ ਮੀਟਰ ਲੰਬੇ ਪੁਲ 'ਤੇ ਪੁੱਜਣ ਲਈ ਡੋਬਰਾ ਵਾਲੇ ਪਾਸਿਓਂ ਦੋ ਸੌ ਸੱਠ ਮੀਟਰ ਲੰਬੇ ਆਰ ਸੀ ਸੀ ਨਾਲ ਬਣੇ ਰਸਤੇ ਨੂੰ ਪਾਰ ਕਰਨਾ ਪੈਂਦਾ ਹੈ ਅਤੇ ਪੱਚੀ ਮੀਟਰ ਪੁਲ ਦੇ ਦੂਜੇ ਪਾਸੇ ਹੈ। ਇਹ ਪੁਲ ਸਮੁੰਦਰ ਤਲ ਤੋਂ ਅੱਠ ਸੌ ਪੰਜਾਹ ਮੀਟਰ ਦੀ ਉਚਾਈ 'ਤੇ ਬਣਿਆ ਹੋਇਆ ਹੈ, ਜਦਕਿ ਟਿਹਰੀ ਝੀਲ ਨੂੰ ਅੱਠ ਸੌ ਤੀਹ ਮੀਟਰ ਤੱਕ ਹੀ ਭਰਿਆ ਜਾ ਸਕਦਾ ਹੈ। ਪੁਲ ਦੀ ਕੁੱਲ ਚੌੜਾਈ ਸੱਤ ਮੀਟਰ ਹੈ, ਜਦਕਿ ਵਾਹਨ ਸਾਢੇ ਪੰਜ ਮੀਟਰ 'ਤੇ ਹੀ ਚੱਲਦੇ ਨੇ। ਦੋਵੇਂ ਪਾਸੇ ਪੈਦਲ ਚੱਲਣ ਵਾਲਿਆਂ ਲਈ ਰਸਤਾ ਬਣਿਆ ਹੋਇਆ ਹੈ। ਪੁਲ ਦੇ ਦੋਵੇਂ ਪਾਸੇ ਅਠਵੰਜਾ ਅਠਵੰਜਾ ਮੀਟਰ ਉੱਚੇ ਚਾਰ ਟਾਵਰ ਬਣੇ ਹੋਏ ਨੇ। ਇਸ ਪੁਲ 'ਤੇ ਅਠਾਰਾਂ ਅਠਾਰਾਂ ਟਨ ਵਜ਼ਨ ਦੇ ਟਰੱਕ ਚੱਲ ਸਕਦੇ ਨੇ। ਸਾਲ ਦੋ ਹਜ਼ਾਰ ਪੰਜ ਵਿੱਚ ਟਿਹਰੀ ਡੈਮ ਦੇ ਪਿੱਛੇ ਝੀਲ ਬਣਨ ਨਾਲ ਇਸ ਇਲਾਕੇ ਦੇ ਸੋਲਾਂ ਪੁਲ ਡੁੱਬ ਗਏ ਸਨ, ਜਿਸ ਕਾਰਨ ਇਸ ਇਲਾਕੇ ਵਿੱਚ ਢਾਈ ਲੱਖ ਲੋਕ ਪ੍ਰਭਾਵਿਤ ਹੋਏ। ਜਿਹੜਾ ਰਸਤਾ ਪਹਿਲਾਂ ਡੇਢ ਘੰਟੇ 'ਚ ਪੂਰਾ ਹੁੰਦਾ ਸੀ, ਉਸ ਨੂੰ ਸਾਢੇ ਪੰਜ ਘੰਟੇ ਲੱਗਣ ਲੱਗੇ। ਪ੍ਰਤਾਪ ਨਗਰ ਤੇ ਉੱਤਰਾਕਾਸ਼ੀ ਦਾ ਸੰਪਰਕ ਟਿਹਰੀ ਨਾਲੋਂ ਟੁੱਟ ਗਿਆ। ਲੋਕਾਂ ਵਿੱਚ ਭਾਰੀ ਗੁੱਸਾ ਪੈਦਾ ਹੋ ਗਿਆ। ਲੋਕਾਂ ਦੇ ਰੋਹ ਨੂੰ ਦੇਖਦਿਆਂ ਹੋਏ ਜਨਵਰੀ ਦੋ ਹਜ਼ਾਰ ਛੇ ਵਿੱਚ ਮੁੱਖ ਮੰਤਰੀ ਨਰਾਇਣ ਦੱਤ ਤਿਵਾੜੀ ਨੇ ਭਾਗੀਰਥੀ ਨਦੀ 'ਤੇ ਪੰਜ ਸੌ ਬਾਨਵੇਂ ਫੁੱਟ ਲੰਬਾ ਪੁਲ ਬਣਾਉਣ ਲਈ ਹਾਮੀ ਭਰੀ ਅਤੇ ਦੋ ਸਾਲਾਂ ਵਿੱਚ ਇਸ ਨੂੰ ਤਿਆਰ ਕੀਤਾ ਜਾਣਾ ਸੀ। ਪਰ ਉਸਾਰੀ ਦੌਰਾਨ ਹੀ ਪੁਲ ਦਾ ਡਿਜ਼ਾਈਨ ਬਦਲ ਕੇ ਲੰਬਾਈ ਸੱਤ ਸੌ ਪੱਚੀ ਮੀਟਰ ਕਰ ਦਿੱਤੀ ਗਈ, ਜਿਸ ਨਾਲ ਪੁਲ ਦੀ ਲਾਗਤ ਵੀ ਇੱਕ ਅਰਬ ਪੱਚੀ ਕਰੋੜ ਰੁਪਏ ਵੱਧ ਗਈ। I T I Roorkee ਨੇ ਵੀ ਇਸ ਦਾ ਡਿਜ਼ਾਈਨ ਇੱਕ ਵਾਰੀ ਵਿੱਚ ਨਹੀਂ ਸੀ ਦਿੱਤਾ, ਬਲਕਿ ਹਿੱਸਿਆਂ 'ਚ ਦਿੱਤਾ ਸੀ। ਮਾਰਚ ਦੋ ਹਜ਼ਾਰ ਬਾਰਾਂ 'ਚ ਚੌਰਾਸ ਝੂਲਾ ਪੁਲ ਟੁੱਟ ਗਿਆ, ਜਿਸ ਕਾਰਨ ਪੁਲ ਦੇ ਡਿਜ਼ਾਈਨ ਨੂੰ ਕ੍ਰਾਸ ਚੈੱਕ ਕਰਨ ਵਾਸਤੇ I T I Kharagpur 'ਚ ਭੇਜ ਦਿੱਤਾ ਗਿਆ। ਉੱਥੋਂ ਦੇ ਇੰਜੀਨੀਅਰਾਂ ਨੇ ਇਸ ਦੇ ਡਿਜ਼ਾਈਨ ਵਿੱਚ ਕਈ ਘਾਟਾਂ ਕੱਢ ਕੇ ਇਸ ਨੂੰ ਫੇਲ ਕਰ ਦਿੱਤਾ ਅਤੇ ਸਰਕਾਰ ਨੇ ਪੁਲ ਦੇ ਨਿਰਮਾਣ 'ਤੇ ਰੋਕ ਲਾ ਦਿੱਤੀ। ਅਕਤੂਬਰ ਦੋ ਹਜ਼ਾਰ ਚੌਦਾਂ ਵਿੱਚ ਸਰਕਾਰ ਨੇ ਦਸ ਕਰੋੜ ਰੁਪਏ ਖਰਚ ਕੇ ਕੋਰੀਆਈ ਯੋਸਿਨ ਇੰਜੀਨੀਅਰਿੰਗ ਕਾਰਪੋਰੇਸ਼ਨ ਕੰਸਲਟੈਂਟ ਕੰਪਨੀ ਤੋਂ ਡਿਜ਼ਾਈਨ ਤਿਆਰ ਕਰਵਾਇਆ।
ਨਵੇਂ ਡਿਜ਼ਾਈਨ ਤਹਿਤ ਕੇਵਲ ਚਾਰ ਟਾਵਰਾਂ ਅਤੇ ਦੋ ਸੌ ਸੱਠ ਮੀਟਰ ਦੇ ਅਪਰੋਚ ਪੁਲ 'ਤੇ ਹੀ ਇੱਕ ਅਰਬ ਪੱਚੀ ਕਰੋੜ ਰੁਪਏ ਖਰਚ ਕਰ ਦਿੱਤੇ ਗਏ। ਫਿਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਪਝੱਤਰ ਕਰੋੜ ਰੁਪਏ ਦੇ ਕੇ ਕੰਮ ਸ਼ੁਰੂ ਕਰਵਾਇਆ ਗਿਆ, ਜੋ ਦੋ ਹਜ਼ਾਰ ਸਤਾਰਾਂ ਤੱਕ ਪੂਰਾ ਕੀਤਾ ਜਾਣਾ ਸੀ, ਪਰ ਕੰਮ ਸਿਰੇ ਨਾ ਚੜ੍ਹਿਆ। ਇਸ ਮਗਰੋਂ ਰਾਜ ਸਰਕਾਰ ਨੇ ਨਿਰਮਾਣ ਕਾਰਜਾਂ ਲਈ ਪਝੱਤਰ ਕਰੋੜ ਰੁਪਏ ਅਤੇ ਕੰਸਲਟੈਂਟ ਕੰਪਨੀ ਨੂੰ ਕਰਾਰ ਵਧਾਉਣ ਲਈ ਪੰਦਰਾਂ ਕਰੋੜ ਰੁਪਏ ਹੋਰ ਦਿੱਤੇ, ਪਰ ਅਗਸਤ ਦੋ ਹਜ਼ਾਰ ਅਠਾਰਾਂ 'ਚ ਪੁਲ ਦੇ ਤਿੰਨ ਸਸਪੈਂਡਰ ਟੁੱਟ ਗਏ। ਆਖਰ ਅਗਸਤ ਦੋ ਹਜ਼ਾਰ ਉੱਨੀ 'ਚ ਮੁੱਖ ਪੁਲ ਨੂੰ ਆਪਸ ਵਿੱਚ ਜੋੜ ਦਿੱਤਾ ਗਿਆ। ਚਾਰ ਅਕਤੂਬਰ ਨੂੰ ਉਸ ਸਮੇਂ ਇਸ ਦਾ ਸਫਲ ਟਰਾਇਲ ਹੋਇਆ, ਜਦੋਂ ਪੰਦਰਾਂ ਪੰਦਰਾਂ ਟਨ ਦੇ ਚੌਦਾਂ ਟਰੱਕ ਇਸ 'ਤੇ ਚਲਾਏ ਗਏ। ਇਸ 'ਤੇ ਅਠਾਰਾਂ ਟਨ ਦੀ ਸਮਰੱਥਾ ਵਾਲੇ ਲੋਡਡ ਵਾਹਨ ਹੀ ਚੱਲ ਸਕਦੇ ਹਨ। ਇਸ ਤੋਂ ਉੱਪਰ ਵਜ਼ਨ 'ਤੇ ਰੋਕ ਹੈ। ਲੋਹੇ ਦਾ ਪੁਲ ਹੋਣ ਕਾਰਨ ਇਹ ਮੌਸਮ ਮੁਤਾਬਕ ਨੱਬੇ ਸੈਂਟੀਮੀਟਰ ਤੱਕ ਫੈਲਦਾ ਅਤੇ ਸੁੰਗੜਦਾ ਹੈ, ਪਰ ਇਸ ਦਾ ਪੁਲ 'ਤੇ ਕੋਈ ਅਸਰ ਨਹੀਂ ਪੈਂਦਾ। ਗਰਮੀਆਂ ਵਿੱਚ ਸੱਤਰ ਤੋਂ ਸੌ ਕਿਲੋਮੀਟਰ ਦੀ ਰਫ਼ਤਾਰ ਨਾਲ ਹਵਾ ਚੱਲਦੀ ਹੈ, ਜਿਸ ਨੂੰ ਸਹਿਣ ਲਈ ਅੱਠ ਸ਼ੌਕ ਅਬਜ਼ਰਵਰ ਲਾਏ ਗਏ ਨੇ। ਦੋ ਲੱਖ ਨਟ ਬੋਲਟਾਂ ਨਾਲ ਕੱਸਿਆ ਇਹ ਪੁਲ ਇੱਕ ਸੌ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਰਫ਼ਤਾਰ ਨਾਲ ਚੱਲਣ ਵਾਲੀ ਹਨੇਰੀ ਨੂੰ ਵੀ ਝੱਲ ਸਕਦਾ ਹੈ। ਹੁਣ ਤੱਕ ਇਸ 'ਤੇ ਤਿੰਨ ਅਰਬ ਰੁਪਏ ਖਰਚਾ ਆ ਚੁੱਕਿਆ ਹੈ। ਲਓ ਦੋਸਤੋ, ਹੁਣ ਜਰਾ ਇੱਕ ਉੱਚੀ ਪਹਾੜੀ ਤੋਂ ਝੀਲ ਦੇ ਉੱਪਰ ਬਣੇ ਪੁਲ ਨੂੰ ਜਰਾ ਦੂਰੀ ਤੋਂ ਦੇਖ ਲਵੋ। ਇਸ ਕੋਣ ਤੋਂ ਇਸ ਨੂੰ ਦੇਖਣਾ ਇੱਕ ਵੱਖਰਾ ਅਨੁਭਵ ਹੈ। ਵੈਸੇ ਇਹ ਪੁਲ ਕਈ ਕਿਲੋਮੀਟਰ ਦੂਰੀ ਤੋਂ ਵੀ ਦੇਖਿਆ ਜਾ ਸਕਦਾ ਹੈ, ਪਰ ਇਸ ਦੇ ਰੰਗ ਅਤੇ ਝੀਲ 'ਚ ਪਰਛਾਵਾਂ ਇੱਥੋਂ ਹੀ ਬਿਹਤਰ ਦਿਖਾਈ ਦਿੰਦਾ ਹੈ। ਇਸ ਦੇ ਬਿਲਕੁਲ ਲਾਗੇ ਹੀ ਇੱਕ floating hotel ਹੈ। ਇਸੇ ਝੀਲ ਵਿੱਚ ਦਰਅਸਲ ਸਮੁੰਦਰ ਤਲ ਤੋਂ ਪਚਵੰਜਾ ਸੌ ਫੁੱਟ ਦੀ ਉਚਾਈ 'ਤੇ ਤੈਰਦੇ ਵੀਹ ਕਮਰੇ ਨੇ, ਜਿੱਥੇ ਕੁਦਰਤ ਦੀ ਗੋਦ ਵਿੱਚ ਬੈਠ ਕੇ ਤੁਸੀਂ ਇਸ ਪੁਲ ਦੇ ਬਦਲਦੇ ਰੰਗਾਂ ਤੋਂ ਇਲਾਵਾ ਜਲ ਖੇਡਾਂ, ਉੱਤਰ ਭਾਰਤੀ, ਚੀਨੀ ਅਤੇ ਕੰਟੀਨੈਂਟਲ ਭੋਜਨ ਦਾ ਮਜ਼ਾ ਲੈ ਸਕਦੇ ਹੋ। ਇਹ ਦ੍ਰਿਸ਼ ਰਾਤ ਦੇ ਸਮੇਂ ਦਾ ਹੈ। ਦਿਨ ਵੇਲੇ ਇਹ ਸਭ ਕੁਝ ਕੁਝ ਇਸ ਤਰ੍ਹਾਂ ਦਾ ਦਿਖਾਈ ਦਿੰਦਾ ਹੈ।